ਬਾਈ, ਨਾਅਰੇ ਤਾਂ ਲਾ।
ਕੌਮੀ ਕਿਸਾਨ ਯੂਨੀਅਨ ਜਿੰਦਾਬਾਦ! ਕੌਮੀ ਕਿਸਾਨ ਯੂਨੀਅਨ ਜਿੰਦਾਬਾਦ! ਕੌਮੀ ਕਿਸਾਨ ਯੂਨੀਅਨ ਜਿੰਦਾਬਾਦ!
ਖੜੋ ਸਾਰੇ ਜਣੇ।
ਸੁਧੀਰ ਮਾਹਲਾ ਜੀ ਵੀ ਇਹਦੇ ਵਿੱਚ ਆਏ ਆ। ਸਾਡੀ ਕੋਸ਼ਿਸ਼ ਹੋਏਗੀ ਕਿ ਇਸ ਰੰਗ ਦੀ ਯੂਨੀਅਨ ਨੂੰ ਜਿਹੜੀ ਜ਼ਰੂਰਤ ਹੋਵੇਗੀ, ਗੀਤਕਾਰੀ ਜਾਂ ਕਵਿਤਾ ਦੇ ਰੂਪ ਵਿੱਚ, ਅਸੀਂ ਉਹ ਸਹਿਯੋਗ ਕਰਾਂਗੇ। ਧੰਨਵਾਦ।
ਇੰਨੀ ਦਿਨੀਂ ਇੱਕ ਗੀਤ ਵੀ ਕਿਸਾਨੀ ਤੇ ਕੀਤਾ ਹੈਗਾ ਤੇ ਕਿਸਾਨ ਜਥੇਬੰਦੀ ਜੁਆਇਨ ਵੀ ਕਰ ਗਏ ਹੋ।
ਜੀ।
ਕੀ ਕਹਿਣਾ ਹੈਗਾ?
ਨਹੀਂ, ਮੈਂ ਇੱਕ ਕਿਸਾਨ ਪੁੱਤ ਹਾਂ ਜੀ, ਤੇ ਕਿਸਾਨ ਹੋਣ ਦੇ ਨਾਤੇ ਮੇਰਾ ਪਹਿਲਾਂ ਹੀ ਮਨ ਹੀ ਕਰਦਾ ਸੀਗਾ ਕਿ ਮੈਂ ਇਹ ਕੰਮ ਕਰਾਂ। ਸੋ ਮੇਰੇ ਬਹੁਤ ਪੁਰਾਣੇ ਪਿਆਰੇ ਦੋਸਤਾਂ ਦੇ ਵਿੱਚੋਂ ਮਾਨਯੋਗ ਪ੍ਰਧਾਨ ਸਾਹਿਬ, ਜੋ ਸੂਬਾ ਪ੍ਰਧਾਨ ਨੇ, ਬਿੰਦਰ ਸਿੰਘ ਜੀ ਬਰਾੜ ਸਾਹਿਬ ਗੋਲੇਵਾਲਾ, ਇਹਨਾਂ ਦੇ ਸੰਪਰਕ ਦੇ ਵਿੱਚ ਮੈਂ ਆਇਆ, ਗੁਰਮੀਤ ਸਿੰਘ ਹੋਰਾਂ ਦੇ ਸੰਪਰਕ 'ਚ ਆਇਆ ਤੇ ਆ ਕੇ ਅਸੀਂ ਕੀਤਾ। ਮੈਂ ਇਹਨਾਂ ਨੂੰ ਦੱਸਿਆ ਵੀ ਮੈਂ ਇਹ ਕਰ ਰਿਹਾ ਇਹੋ ਜਿਹੀ ਕੋਸ਼ਿਸ਼, ਤੇ ਇਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਤੁਹਾਨੂੰ ਆਪਣੀ ਲੈ ਰਹੇ ਹੈਗੇ ਆ ਵੀ ਸੱਭਿਆਚਾਰਕ ਤੌਰ ਦੇ ਉੱਤੇ ਵੀ ਅਸੀਂ ਲਵਾਂਗੇ ਤੇ ਤੁਹਾਨੂੰ ਅਸੀਂ ਸੱਭਿਆਚਾਰਕ ਵਿੰਗ ਦਾ ਜਿਹੜੀ ਹੈਗੀ ਆ, ਅਸੀਂ ਜ਼ਿੰਮੇਵਾਰੀ ਵੀ ਦੇ ਰਹੇ ਹੈਗੇ ਤੇ ਸਾਂਭ ਰਹੇ ਹਾਂ। ਮੈਂ ਜ਼ਿਆਦਾ ਕੁਝ ਨਾ ਕਵਾਂ, ਮੈਂ ਤੇ ਮੇਰੇ ਬੋਲ, ਮੇਰੀ ਸੰਗੀਤ ਮੰਡਲੀ, ਮੇਰਾ ਸੰਗੀਤ, ਮੇਰੇ ਗੀਤ ਹਮੇਸ਼ਾ ਜਿਹੜੇ ਉੱਚੇ ਤੇ ਸੁੱਚੇ ਰਹੇ ਆ ਤੇ ਅਸੀਂ ਉੱਚੇ ਸੁੱਚੇ ਗੀਤ ਦੇਵਾਂਗੇ। ਜਿਹੜਾ ਕੁੱਲੀ ਚੋਂ ਕ੍ਰਾਂਤੀ ਹੈ, ਉਹਦੇ ਮੈਂ ਸਿਰਫ ਦੋ ਬੋਲ ਦੱਸ ਦਿੰਦਾ ਹਾਂ ਕਿ ਸ਼ੇਰ ਚੱਲਿਆ ਕਰਦੇ ਨੇ, ਮਦਦਗਾਰ ਚੱਲਿਆ ਕਰਦੇ ਨੇ, ਸਿਰ ਉਠਾ ਕੇ ਕੌਮ ਦੇ ਸਰਦਾਰ ਚੱਲਿਆ ਕਰਦੇ ਨੇ। ਸਿਰ ਝੁਕਾ ਕੇ ਚੱਲਣ ਦੀ ਨਾ ਬਾਣ ਪਾਇਓ ਕੋਈ ਵੀ, ਸਿਰ ਝੁਕਾ ਕੇ ਕੌਮ ਦੇ ਗੱਦਾਰ ਚੱਲਿਆ ਕਰਦੇ ਨੇ, ਸਿਰ ਝੁਕਾ ਕੇ ਕੌਮ ਦੇ ਗੱਦਾਰ ਚੱਲਿਆ ਕਰਦੇ ਨੇ। ਬਾਕੀ ਤੁਸੀਂ ਗੀਤ ਇਹ YouTube channel ਤੇ ਸੁਣ ਲਿਓ। Thank you.
ਮੈਂ ਭੁਪਿੰਦਰ ਸਿੰਘ ਕਿਸਾਨ ਯੂਨੀਅਨ ਕਾਦੀਆਂ 'ਚ ਚਲਾ ਗਿਆ ਸੀਗਾ। ਵੈਸੇ ਅਸੀਂ ਪਿੱਛੇ ਬਿੰਦਰ ਸਿੰਘ ਨਾਲ ਰਲ ਕੇ ਬਹੁਤ ਲੰਮਾ ਸਮਾਂ ਕੰਮ ਕੀਤਾ। ਇਹਨਾਂ ਦੇ ਵਿਚਾਰ ਬਹੁਤ ਵਧੀਆ, ਅਸੀਂ ਫਿਰ ਮਿਲਦੇ ਜੁਲਦੇ ਰਹੇ ਹਾਂ। ਉਹਦਾ ਕੋਈ ਕਾਰਨ ਸੀ, ਉਹ ਮੱਲੋ ਮੱਲੀ ਲੈ ਗਏ ਸੀਗੇ ਤੇ ਹੁਣ ਅਸੀਂ ਰਲ ਮਿਲ ਕੇ ਕੰਮ ਕਰਾਂਗੇ। ਸਾਰੀਆਂ ਯੂਨੀਅਨ ਦਾ ਨਿਸ਼ਾਨਾ ਤਾਂ ਇੱਕੋ ਹੀ ਹੁੰਦਾ, ਇਹ ਤਾਂ ਨਾਂ ਹੀ ਹੁੰਦਾ ਵੱਖਰਾ। ਇਸ ਕਰਕੇ ਸਾਰਿਆਂ ਨੇ ਕਿਸਾਨੀ ਮਸਲੇ ਹੱਲ ਕਰਨੇ ਆ, ਹੋਰ ਕੋਈ ਨਿੱਜੀ ਮਸਲਾ ਤਾਂ ਹੱਲ ਨਹੀਂ ਹੋਣਾ ਇਹਦੇ ਨਾਲ। ਤੇ ਇੰਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਸਵੀਰ ਸਿੰਘ।
ਹਾਂਜੀ।
ਕੋਠੇ ਚਹਿਲ ਤੋਂ।
ਹਾਂਜੀ।
ਮੈਂ ਕ੍ਰਾਂਤੀਕਾਰੀ 'ਚ ਪਹਿਲਾਂ ਕੰਮ ਕਰਦਾ ਸੀ। ਮੈਂ ਇਹਨਾਂ ਵੀਰਾਂ ਨਾਲ ਵੀ ਮਤਲਬ ਸੰਯੁਕਤ ਮੋਰਚੇ ਦੇ ਵੇਲੇ ਵੀ ਇਕੱਠੇ ਹੋਏ ਹਾਂ ਅਸੀਂ, ਦਿੱਲੀ ਵੀ ਇਕੱਠੇ ਹੋਏ ਸੀ। ਉੱਥੇ ਵੀ ਮੈਨੂੰ ਮਤਲਬ ਇਹਨਾਂ ਦੀ ਜਿਹੜੀ ਜਥੇਬੰਦੀ ਦੇ ਵਿਚਾਰ ਵਧੀਆ ਲੱਗੇ ਤੇ ਇਸ ਕਰਕੇ ਮੈਂ ਕ੍ਰਾਂਤੀਕਾਰੀ ਨੂੰ ਛੱਡ ਕੇ ਇੱਧਰ ਜੁਆਇਨਿੰਗ ਕੀਤੀ। ਕੋਈ ਹੋਰ ਜਥੇਬੰਦੀ ਨਹੀਂ ਕੋਈ ਮਾੜੀ ਹੁੰਦੀ, ਜਥੇਬੰਦੀਆਂ ਸਾਰੀਆਂ ਇੱਕੋ ਜਿਹੀਆਂ ਹੀ ਆ। ਜਥੇਬੰਦੀਆਂ ਦਾ ਮਤਲਬ ਹੈ ਵੀ ਇਕੱਠ ਜਿਹੜਾ ਦਿੱਲੀ ਵਾਲਾ ਉਹ ਇਕੱਠਾ ਹੀ ਰਹੂਗਾ ਸੰਯੁਕਤ ਮੋਰਚੇ ਦਾ।
ਗੀਤ ਬੋਲੇ ਵੜ ਕੇ।
ਹਾਂ।
ਮੇਰਾ ਨਾਮ ਸੁਖਪਾਲ ਸਿੰਘ ਹੈ ਚਮੇਲੀ।
ਹਾਂਜੀ, ਕਿਹੜੀ ਜਥੇਬੰਦੀ ਤੋਂ ਆਏ ਹੋ?
ਮੈਂ BKU Lakhowal ਚ ਬਲਾਕ ਪ੍ਰਧਾਨ ਸੀ ਫਰੀਦਕੋਟ। ਉਸ ਦੇ ਵਿੱਚ ਅੱਜ ਅਸੀਂ ਜੋ ਕੌਮੀ ਕਿਸਾਨ ਯੂਨੀਅਨ ਜੁਆਇਨ ਕੀਤੀ ਹੈ, ਸੋ ਮੈਂ ਸਾਰੀਆਂ ਹੀ ਜਥੇਬੰਦੀਆਂ ਦਾ ਸਤਿਕਾਰ ਕਰਦਾ, ਸਾਰੀਆਂ ਹੀ ਸਤਿਕਾਰਯੋਗ ਨੇ ਜਥੇਬੰਦੀਆਂ। ਸੋ ਜੋ ਅੱਜ ਅਸੀਂ ਕੌਮੀ ਕਿਸਾਨ ਯੂਨੀਅਨ ਜੁਆਇਨ ਕੀਤੀ ਆ, ਉਹ ਅਸੀਂ ਇਹ ਨਹੀਂ ਕਹਿੰਦੇ ਕਿ ਸਾਡਾ ਕਿਸੇ ਜਥੇਬੰਦੀ ਨਾਲ ਕੋਈ ਵੈਰ ਵਿਰੋਧ ਆ, ਬਿਲਕੁਲ ਨਹੀਂ, ਸਾਰੀਆਂ ਹੀ ਸਤਿਕਾਰਯੋਗ ਆ। ਉਹ ਸਾਡਾ ਪਹਿਲਾਂ ਹੀ ਮਨ ਤੋਂ ਸਾਡਾ ਮਨ ਸੀ ਲੱਗਿਆ ਕਿ ਅਸੀਂ ਇਹ ਕੌਮੀ ਕਿਸਾਨ ਯੂਨੀਅਨ ਜੁਆਇਨ ਕੀਤੀ, ਆਪਦੀ ਖੁਸ਼ੀ ਦੇ ਨਾਲ ਹੀ ਅਸੀਂ ਜੁਆਇਨ ਕੀਤੀ ਹੈ। Thank you.
ਮੈਂ ਬਿੰਦਰ ਸਿੰਘ ਗੋਲੇਵਾਲਾ, ਸੂਬਾ ਪ੍ਰਧਾਨ ਕੌਮੀ ਕਿਸਾਨ ਯੂਨੀਅਨ। ਸੋ ਅੱਜ ਅਸੀਂ ਫਰੀਦਕੋਟ ਖੜ੍ਹੇ ਹਾਂ ਕੌਮੀ ਕਿਸਾਨ ਯੂਨੀਅਨ ਦੇ ਦਫ਼ਤਰ ਅੱਗੇ। ਸੋ ਬਹੁਤ ਹੀ ਖੁਸ਼ੀ ਹੋਈ ਅੱਜ ਕਿ ਬਹੁਤ ਸਾਰੇ ਨਵੇਂ ਸੱਜਣ ਜੋ ਹੈਗੇ ਨੇ, ਉਹ ਸਾਡੇ ਪੁਰਾਣੇ ਮੈਂ ਸੱਜਣ ਕਹਿ ਲਾਂ ਔਰ ਦੂਜੇ ਜਥੇਬੰਦੀਆਂ 'ਚ ਕੰਮ ਕਰਦੇ ਸੀਗੇ, ਉਹ ਸਾਡੇ ਨਾਲ ਅੱਜ ਜਿਹੜੇ ਹੈਗੇ ਆ ਜੁਆਇਨ ਉਹਨਾਂ ਨੇ ਕੌਮੀ ਕਿਸਾਨ ਯੂਨੀਅਨ ਕਰ ਲਈ ਹੈ। ਵੱਡੀ ਗਿਣਤੀ ਦੇ ਵਿੱਚ ਲੱਖੋਵਾਲ ਜਥੇਬੰਦੀ ਦੇ ਵਿੱਚੋਂ ਜਿਹੜੇ ਹੈ ਸੱਜਣ ਸਾਡੇ ਤਕਰੀਬਨ 20 ਸੱਜਣ ਨੇ, ਸ਼ਮਸ਼ੇਰ ਸਿੰਘ ਕਿੰਗਰਾ ਹੋਣੀ ਪੁਰਾਣੇ ਲੀਡਰ ਨੇ, ਇਸੇ ਤਰ੍ਹਾਂ ਬੋਹੜ ਸਿੰਘ ਸੰਧੂ, ਸ਼ੇਰ ਸਿੰਘ ਵਾਲਾ, ਜੱਸੀ ਵਿਰਕ ਚਹਿਲ, ਰਾਜ ਪੱਖੀ, ਦਿਲਬਾਗ ਘੁੰਨੀ ਵਾਲਾ, ਸੁਖਪਾਲ ਚਮੇਲੀ, ਚਮਕੌਰ ਜਲ, ਬਹੁਤ ਬਚੰਤ ਸਿੰਘ ਪੱਖੀ ਖੁਰਦ, ਜਾਣੀ 20 ਸੱਜਣ ਜਿਹੜੇ ਹੈਗੇ ਨੇ ਉਹ ਲੱਖੋਵਾਲ ਜਥੇਬੰਦੀ ਦੇ ਵਿੱਚੋਂ ਜੋ ਜ਼ਿਲ੍ਹੇ ਦੇ ਅਹੁਦੇਦਾਰ ਸੀ, ਬਲਾਕ ਦੇ ਅਹੁਦੇਦਾਰ ਸੀ ਔਰ ਇਕਾਈਆਂ ਦੇ ਅਹੁਦੇਦਾਰ ਵਿੱਚ ਸੀਗੇ, ਉਹ ਸਾਡੇ ਵਿੱਚ ਸ਼ਾਮਲ ਹੋ ਗਏ। ਇਸ ਤੋਂ ਇਲਾਵਾ ਬਹੁਤ ਪੁਰਾਣਾ ਸੱਜਣ ਸਾਡਾ ਭੁਪਿੰਦਰ ਸਿੰਘ ਫਰੀਦਕੋਟ ਜੋ ਹੈ, ਉਹ ਕਾਦੀਆਂ ਵਿੱਚ ਕੰਮ ਕਰਦਾ ਸੀ, ਉਹ ਵੀ ਜਿਹੜਾ ਸਾਡੇ ਵਿੱਚ ਉਹ ਸ਼ਾਮਲ ਹੋ ਗਿਆ। ਇਸ ਤਰ੍ਹਾਂ ਜਸਵੀਰ ਸਿੰਘ ਸਰਪੰਚ ਚਹਿਲ ਜੋ ਕ੍ਰਾਂਤੀਕਾਰੀ ਜਥੇਬੰਦੀ ਦੇ ਵਿੱਚ ਕੰਮ ਕਰਦਾ ਸੀ, ਉਹ ਵੀ ਸਾਡੀ ਜਥੇਬੰਦੀ ਦੇ ਵਿੱਚ ਅੱਜ ਸ਼ਾਮਲ ਹੋ ਗਿਆ। ਇਸ ਤੋਂ ਵੱਡੀ ਖੁਸ਼ੀ ਦੀ ਹੋਰ ਗੱਲ ਹੈ ਕਿ ਬਲਧੀਰ ਮਾਹਲਾ ਜੋ ਕਿ ਬਹੁਤ ਪੰਜਾਬੀ ਕਲਾਕਾਰ ਹੈ, ਜਿਹਨੇ ਹੁਣ ਇੱਕ ਸਾਡਾ ਕਿਸਾਨੀ ਦਾ ਗੀਤ ਵੀ ਇੱਕ ਰਿਲੀਜ਼ ਕੀਤਾ ਜਥੇਬੰਦੀ ਵੱਲੋਂ, ਬਲਧੀਰ ਸਿੰਘ ਮਾਹਲਾ ਨੇ ਵੀ ਸਾਡੀ ਜਥੇਬੰਦੀ ਜਿਹੜੀ ਕੌਮੀ ਕਿਸਾਨ ਯੂਨੀਅਨ ਜੁਆਇਨ ਕਰ ਲਈ ਹੈ। ਜੀਤ ਗੋਲੇਵਾਲੀਆ ਬਹੁਤ ਪੁਰਾਣਾ ਰਾਈਟਰ ਹੈ, ਇੱਕ ਵਾਰੀ ਲੰਘਿਆ ਵੇਲਾ ਦਾ ਰਾਈਟਰ ਜੋ ਹੈ, ਕੁਲਦੀਪ ਮਾਣਕ ਨੇ ਗੀਤ ਗਾਇਆ ਸੀ, ਉਹ ਵੀ ਸਾਡੀ ਜਥੇਬੰਦੀ ਵਿੱਚ ਸ਼ਾਮਲ ਹੋ ਗਿਆ। ਸੋ ਮੈਂ ਇਹਨਾਂ ਸਾਰਿਆਂ ਦਾ ਸੱਜਣਾਂ ਦਾ ਪੰਜਾਬ ਵੱਲੋਂ ਧੰਨਵਾਦ ਕਰਦਾ, ਜ਼ਿਲ੍ਹੇ ਵੱਲੋਂ ਤਾਂ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਉਹੀ ਧੰਨਵਾਦ ਕਰ ਦੇਣਗੇ, ਔਰ ਮੈਂ ਪੰਜਾਬ ਵੱਲੋਂ ਜੀ ਆਇਆਂ ਕਹਿੰਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਸਾਡੇ ਪੁਰਾਣੇ ਸੱਜਣ ਨੇ, ਕਿਉਂਕਿ 30 ਸਾਲਾਂ ਦੇ ਵਿੱਚ ਇਹਨਾਂ ਚੋਂ ਅੱਧਿਓਂ ਜ਼ਿਆਦਾ ਸੱਜਣਾਂ ਨਾਲ ਮੇਰੇ ਨਾਲ ਮੈਂ ਕੰਮ ਕੀਤਾ ਇਹਨਾਂ ਦੇ ਨਾਲ, ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਕੌਮੀ ਕਿਸਾਨ ਯੂਨੀਅਨ ਦੇ ਵਿੱਚ ਜਿੱਥੇ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਔਰ ਵਧੀਆ ਸਿਸਟਮ ਦੇਣ ਦਾ ਵਚਨ ਕਰਦਾ, ਉੱਥੇ ਇਹਨਾਂ ਤੋਂ ਉਮੀਦ ਰੱਖਦਾ ਕਿ ਬੜੇ ਤਕੜੇ ਹੋ ਕੇ ਜੋ ਕੌਮੀ ਕਿਸਾਨ ਯੂਨੀਅਨ ਹੈ, ਜੋ ਪਹਿਲਾਂ ਵੀ ਬੜਾ ਤਕੜਾ ਹੋ ਕੇ ਕੰਮ ਕਰਦੀ ਹੈ, ਇਹਨਾਂ ਦੇ ਆਉਣ ਦੇ ਨਾਲ ਹੋਰ ਬੜਾ ਵੱਡਾ ਬੜਾਵਾ ਜੋ ਸਾਨੂੰ ਕੌਮੀ ਕਿਸਾਨ ਯੂਨੀਅਨ ਨੂੰ ਮਿਲੂਗਾ। ਸੋ ਮੈਂ ਬਹੁਤ ਬਹੁਤ ਇਹਨਾਂ ਸਾਰੇ ਸੱਜਣਾਂ ਦਾ ਧੰਨਵਾਦ ਕਰਦਾ ਔਰ ਜੋ ਜਿਸ ਤਰ੍ਹਾਂ ਇਹਨਾਂ ਨੇ ਅਹੁਦੇ ਜ਼ਿਲ੍ਹੇ ਔਰ ਬਲਾਕ ਦੇ ਵਿੱਚ ਅਹੁਦਿਆਂ ਤੇ ਸੀਗੇ, ਉਸੇ ਤਰ੍ਹਾਂ ਅਸੀਂ ਇਹਨਾਂ ਦਾ ਬਹਿ ਕੇ ਸਾਰਾ ਸੈਟਲਮੈਂਟ ਕਰਕੇ ਟੀਮ ਨੂੰ ਉਸੇ ਤਰ੍ਹਾਂ ਚਲਾਵਾਂਗੇ। ਇੱਕ ਖੁਸ਼ੀ ਦੀ ਗੱਲ ਹੋਰ ਹੋਈ ਹੈ ਕਿ ਸ਼ਮਸ਼ੇਰ ਸਿੰਘ ਕਿੰਗਰਾ ਜੋ ਕਿ ਬਠਿੰਡਾ ਜ਼ਿਲ੍ਹੇ ਨਾਲ ਤਾਲੁਕ ਰੱਖਦਾ ਹੈਗਾ, ਜਿਨ੍ਹਾਂ ਦਾ ਪਿੰਡ ਨਹੀਆਂ ਵਾਲਾ ਹੈਗਾ ਔਰ ਉਹ ਨਹੀਆਂ ਵਾਲੇ ਰਹਿੰਦੇ ਨੇ, ਔਰ ਬਠਿੰਡਾ ਜ਼ਿਲ੍ਹਾ ਸਾਡਾ ਜੋ ਕਾਫੀ ਉੱਥੇ ਸਾਡੀ ਮੈਂਬਰਸ਼ਿਪ ਹੋ ਚੁੱਕੀ ਹੈ, ਕਾਫੀ ਸਾਡੇ ਅਹੁਦੇਦਾਰ ਬਣ ਚੁੱਕੇ ਨੇ, ਇਹਨਾਂ ਨੂੰ ਵੱਡੀ ਜ਼ਿੰਮੇਵਾਰੀ ਦੇ ਕੇ ਬਠਿੰਡੇ ਤੋਂ ਉਹ ਬਠਿੰਡਾ ਜ਼ਿਲ੍ਹੇ ਨੂੰ ਵੀ ਅਸੀਂ ਉੱਪਰ ਲਿਜਾਣ ਦੀ ਕੋਸ਼ਿਸ਼ ਕਰਾਂਗੇ। ਸੋ ਮੈਂ ਸਾਰਿਆਂ ਸੱਜਣਾਂ ਦਾ ਧੰਨਵਾਦ ਕਰਦਾ ਔਰ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਰਲ ਮਿਲ ਕੇ ਜਿਸ ਤਰ੍ਹਾਂ ਪਹਿਲਾਂ ਸਾਡਾ ਡਿਸਿਪਲਨ ਕੌਮੀ ਕਿਸਾਨ ਯੂਨੀਅਨ ਦਾ, ਚਾਹੇ ਅਸੀਂ ਲੱਖੋਵਾਲ 'ਚ ਕੰਮ ਕੀਤਾ ਹੈ, ਚਾਹੇ ਅਸੀਂ ਰਾਜੇਵਾਲ 'ਚ ਕੰਮ ਕੀਤਾ ਹੈ, ਚਾਹੇ ਹੁਣ ਅਸੀਂ ਕੌਮੀ ਕਿਸਾਨ ਯੂਨੀਅਨ 'ਚ ਕੰਮ ਕਰਦੇ ਹਾਂ, ਸਾਡਾ ਡਿਸਿਪਲਨ ਹਮੇਸ਼ਾ ਬਣ ਕੇ ਰਿਹਾ। ਉਸੇ ਤਰ੍ਹਾਂ ਡਿਸਿਪਲਨ ਦੇ ਨਾਲ ਅਸੀਂ ਸਾਰੇ ਰਲ ਮਿਲ ਕੇ ਜਿਹੜਾ ਕੰਮ ਨੂੰ ਕਰਾਂਗੇ ਔਰ ਕਿਸਾਨਾਂ ਦੀ, ਮਜ਼ਦੂਰਾਂ ਦੀ ਜੋ ਹੈਗੀ ਹੈ, ਜੋ ਇਹਨਾਂ ਦੇ ਮਸਲੇ ਹੈ, ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਆਉਣ ਵਾਲਾ ਜੋ ਸਾਡਾ 16 ਤਰੀਕ ਦਾ ਪ੍ਰੋਗਰਾਮ ਹੈ, ਉਹ ਰਲ ਮਿਲ ਕੇ ਅਸੀਂ ਜੋ ਬੰਦ ਦਾ ਹੈਗਾ ਉਹ ਵੀ ਤਗੜੇ ਹੋ ਕੇ ਕਰਾਂਗੇ।
ਸਰ, ਸਾਰੀਆਂ ਜਥੇਬੰਦੀਆਂ ਵੱਲੋਂ ਰਲ ਕੇ ਜਿਹੜਾ ਹੈਗਾ ਸੰਘਰਸ਼ ਕੀਤਾ ਜਾ ਰਿਹਾ ਔਰ ਕਰਨ ਦੀ ਲੋੜ ਵੀ ਹੈਗੀ ਹੈ, ਪਰ ਇਸ ਸਮੇਂ ਜਦੋਂ ਇਹ ਜਿਹੜੀ ਜੋੜ ਤੋੜ ਹੋ ਰਹੀ ਹੈ ਇੱਕ ਦੂਜੀਆਂ ਯੂਨੀਅਨ ਚ ਆਉਣ ਨਾਲ, ਉਹਦੇ ਨਾਲ ਕੋਈ ਆਪਸੀ ਭਾਈਚਾਰੇ ਨੂੰ ਠੇਸ ਨਹੀਂ ਪਹੁੰਚੀ?
ਨਹੀਂ, ਦੇਖੋ, ਮਨ ਹੈਗਾ ਜੀ ਉਹ ਅਸੀਂ ਕੋਈ ਇਸ ਤਰ੍ਹਾਂ ਕਿਸੇ ਨੂੰ ਤੋੜਨ ਦੀ ਕੋਸ਼ਿਸ਼ ਨਹੀਂ ਕੀਤੀ। ਜਦ ਕਿਸੇ ਦਾ ਕੋਈ ਮਨ ਬਣਦਾ ਹੈ ਕਿ ਅਸੀਂ ਇਹ ਸਪੈਸ਼ਲੀ ਤੌਰ ਤੇ ਕਿ ਕਿਸੇ ਨੂੰ ਮਾੜਾ ਕਹਿ ਕੇ, ਕਿਉਂਕਿ ਮੈਂ ਲੱਖੋਵਾਲ ਸਾਹਿਬ ਦੇ ਰਿਸਪੈਕਟ ਕਰਦਾ, ਮੈਂ 20 ਸਾਲ ਉਹਨਾਂ ਨਾਲ ਕੰਮ ਕੀਤਾ ਹੈਗਾ, ਠੀਕ ਹੈ। ਮੈਂ ਇਹਨਾਂ ਸਾਰੇ ਪੁਰਾਣੇ ਸੱਜਣਾਂ ਨਾਲ ਕੰਮ ਕੀਤਾ ਹੈਗਾ, ਕਾਦੀਆਂ ਸਾਹਿਬ ਨਾਲ ਕੰਮ ਕੀਤਾ, ਕਾਦੀਆਂ ਦੇ ਪਿਓ ਦੇ ਨਾਲ ਮਨਜੀਤ ਸਿੰਘ ਨਾਲ ਕੰਮ ਕੀਤਾ ਹੈਗਾ। ਸਾਡੀ ਕੋਸ਼ਿਸ਼ ਨਹੀਂ ਹੈ, ਪਰ ਜੇ ਸੱਜਣ ਆ ਕੇ ਕਹਿੰਦੇ ਨੇ ਅਸੀਂ ਤੁਹਾਡੇ ਨਾਲ ਕੰਮ ਕਰਨਾ ਚਾਹੁੰਦੇ ਆ, ਤਾਂ ਫਿਰ ਉਹਨੂੰ ਜੀ ਆਇਆਂ ਕਹਿਣਾ ਸਾਡਾ ਫਰਜ਼ ਬਣਦਾ ਹੈਗਾ। ਸੋ ਉਸ ਤਰੀਕੇ ਨਾਲ ਸਾਡੀਆਂ ਪਿਆਰ ਆ ਸਾਡਾ ਉਹਨਾਂ ਨਾਲ, ਸਾਰਿਆਂ ਦੇ ਨਾਲ ਹਮੇਸ਼ਾ ਪਿਆਰ ਰਹੂਗਾ। ਉਹ ਤੋੜ ਫੋੜ ਵਾਲੀ ਅਸੀਂ ਕੰਮ ਗੱਲ ਨਹੀਂ ਹੈ ਕੋਈ। ਉਹਨਾਂ ਦਾ ਆਪਸੀ ਕੋਈ ਗੱਲ ਉੱਤੇ ਹੋਣ ਦੇ ਤੇ ਸਾਡੇ ਕੋਲ ਜਦ ਆ ਕੋਈ ਭੈਣ ਭਰਾ ਸਾਡੇ ਨਾਲ ਵਿਚਾਰ ਕਰਦਾ ਹੈ, ਤਾਂ ਫਿਰ ਜੀ ਆਇਆਂ ਕਹਿਣਾ ਤਾਂ ਸਾਡਾ ਫਰਜ਼ ਬਣਦਾ।
ਜਿਹੜੀਆਂ ਜਥੇਬੰਦੀਆਂ ਦਿੱਲੀ ਕੂਚ ਦੀ ਤਿਆਰੀ ਕਰ ਰਹੀਆਂ ਨੇ, 13 ਤਰੀਕ ਨੂੰ ਦਿੱਲੀ ਜਾਣਾ, ਤੁਹਾਡਾ ਕੀ ਉਹਨਾਂ ਨੂੰ ਸਹਿਯੋਗ ਹੈ?
ਨਹੀਂ, ਦੇਖੋ, ਸਾਡਾ ਸੰਯੁਕਤ ਮੋਰਚੇ ਦੀਆਂ 37 ਜਥੇਬੰਦੀਆਂ ਹੈਗੀਆਂ, ਇਹਨਾਂ ਦਾ ਨਹੀਂ ਹੈ ਸਾਡਾ। ਅਸੀਂ ਤਾਂ ਇਹ ਗੱਲ ਚਾਹੁੰਦੇ ਹਾਂ ਸੰਯੁਕਤ ਮੋਰਚਾ, ਸਾਡੀਆਂ ਕਮੇਟੀਆਂ ਬਣੀਆਂ ਹੋਈਆਂ। ਅਸੀਂ ਜੋ ਰਾਜੇਵਾਲ ਸਾਹਿਬ ਜੋ ਪੰਜ ਜਥੇਬੰਦੀਆਂ ਹੈਗੀਆਂ, ਉਹ ਸੰਯੁਕਤ ਮੋਰਚੇ ਦੇ ਵਿੱਚ ਸਾਡਾ ਜੋ ਅਸੀਂ ਉਹਨਾਂ ਸਾਡੇ ਨਾਲ ਆ ਗਈਆਂ ਨੇ। ਡੱਲੇਵਾਲ ਦੇ ਨਾਲ ਵੀ ਸਾਡੀਆਂ ਜਿਹੜੀਆਂ ਇਕੱਠੇ ਕਰਨ ਦੀਆਂ, ਪੰਧੇਰ ਸਾਹਿਬ ਉਹਨਾਂ ਨੂੰ ਇਕੱਠੇ ਕਰਨ, ਸਾਡੀ ਕਮੇਟੀ ਬਣੀ ਹੋਈ ਹੈ। ਸਾਡਾ ਉਹਨਾਂ ਨਾਲ ਲਗਾਤਾਰ ਇਹ ਰਾਬਤਾ ਅਸੀਂ ਕਰ ਰਹੇ ਹਾਂ ਕਿ ਅਸੀਂ ਇਕੱਠੇ ਹੋ ਕੇ ਗੱਲ ਕਰੀਏ। ਜੋ ਉਹਨਾਂ ਨੂੰ ਜਥੇਬੰਦੀਆਂ ਨੇ ਪ੍ਰੋਗਰਾਮ ਰੱਖਿਆ, ਸਾਡਾ ਉਹਨਾਂ ਦਾ ਕੋਈ ਵਿਰੋਧ ਨਹੀਂ ਹੈ ਉਹਨਾਂ ਪ੍ਰੋਗਰਾਮਾਂ ਦਾ, ਪਰ ਸਾਡਾ ਐਸਕੇਐਮ ਦਾ ਜੋ ਸੰਯੁਕਤ ਮੋਰਚੇ ਦੀਆਂ 37 ਜਥੇਬੰਦੀਆਂ ਪੰਜਾਬ ਦੀਆਂ ਹੈਗੀਆਂ, ਇਹਨਾਂ ਦਾ ਕੋਈ ਪ੍ਰੋਗਰਾਮ ਹਲੇ ਨਹੀਂ ਹੈ। ਸਾਡਾ ਪ੍ਰੋਗਰਾਮ ਤਾਂ 16 ਤਰੀਕ ਦਾ ਜੋ ਬੰਦ ਹੈਗਾ, ਸਾਰੇ ਭਾਰਤ ਦਾ ਬੰਦ ਸੱਦਾ ਹੈਗਾ। ਜੇ ਸਾਡੀਆਂ ਟ੍ਰੇਡ ਯੂਨੀਅਨ, ਆੜ੍ਹਤੀਆ ਯੂਨੀਅਨ, ਵਪਾਰ ਮੰਡਲ, ਸਾਰੇ ਡਰਾਈਵਰ ਵੀਰ ਹੈਗੇ, ਜੋ ਟਰਾਂਸਪੋਰਟ ਹੈਗੇ, ਸਾਰੇ ਹੈਗੇ ਨੇ, ਉਹ ਸਾਰੇ ਰਲ ਕੇ ਜੋ ਹੈ ਵੱਡੇ ਲੈਵਲ ਤੇ 16 ਤਰੀਕ ਦਾ ਬੰਦ ਦਾ ਕੰਮ ਕਰ ਰਹੇ ਆ। ਸਾਡਾ ਉਹਨਾਂ ਸੱਜਣਾਂ ਨਾਲ ਵਿਰੋਧ ਨਹੀਂ ਔਰ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਜ਼ਰੀਏ ਕਿ ਆਪਾਂ ਰਲ ਮਿਲ ਕੇ ਕਰੀਏ। ਅੱਗੇ ਵੱਡਾ ਸੰਘਰਸ਼ ਜੋ ਲੜਿਆ ਸੀ ਆਪਾਂ 13 ਮਹੀਨਿਆਂ ਦਾ, ਉਹ ਸਾਰੀ ਦੁਨੀਆ ਨੇ ਇਕੱਠੇ ਹੋ ਕੇ ਲੜਿਆ ਸੀ, ਕੱਲਾ ਜਥੇਬੰਦੀਆਂ ਨਹੀਂ, ਨਾਲ ਦੁਨੀਆ ਲੱਗ ਕੇ ਫੇਰ ਹੀ ਜਿੱਤੇ ਜਾਂਦੇ ਨੇ ਸੰਘਰਸ਼। ਸੋ ਉਹਨਾਂ ਵੀਰਾਂ ਨੂੰ ਬੇਨਤੀ, ਸਾਡਾ ਉਹਨਾਂ ਨੂੰ ਕੋਈ ਵਿਰੋਧ ਨਹੀਂ ਹੈ, ਅਸੀਂ ਤਾਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਇਕੱਠੇ ਹੋਈਏ।
ਪ੍ਰਧਾਨ ਜੀ, ਜਿਸ ਤਰ੍ਹਾਂ ਆਏ ਦਿਨ ਹਰਿਆਣਾ ਤੋਂ ਖਬਰਾਂ ਆ ਰਹੀਆਂ ਨੇ ਕਿ ਬਾਰਡਰ ਸੀਲ ਕਰ ਦਿੱਤਾ ਗਿਆ ਮੁਕੰਮਲ ਤੌਰ ਤੇ, ਕਿਸਾਨਾਂ ਨੂੰ ਜਾਣ ਨਹੀਂ ਦਿੱਤਾ ਜਾਵੇਗਾ, ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਦੇਖੋ, ਸਰਕਾਰਾਂ ਪਹਿਲਾਂ ਵੀ ਇਹ ਕੀਤਾ ਸੀਗਾ, ਇਹ ਹੁਣ ਨਹੀਂ ਹੈ। ਜਦੋਂ ਪਹਿਲਾਂ ਪਿਛਲੀ ਵਾਰ ਗਏ ਸੀ, ਉਦੋਂ ਵੀ ਇਸੇ ਤਰ੍ਹਾਂ ਇਹਨਾਂ ਨੇ ਬਹੁਤ ਵੱਡੇ ਬੈਰੀਕੇਡ ਜਿਹੜੇ ਲਾਏ ਸੀ, ਬਹੁਤ ਵੱਡੇ ਪੱਥਰ ਲਾਏ ਸੀਗੇ, ਉਹ ਲੋਕਾਂ ਦਾ ਵੱਡਾ ਹਜੂਮ ਸੀਗਾ ਹੈਗਾ, ਉਹ ਤੋੜਤਾ ਹੈਗਾ। ਪਰ ਸਰਕਾਰਾਂ ਨੂੰ ਨਹੀਂ ਚਾਹੀਦਾ, ਸਰਕਾਰਾਂ ਨੂੰ ਇਸ ਤੱਕ ਪਹੁੰਚਣਾ ਨਹੀਂ ਚਾਹੀਦਾ, ਕਿਉਂਕਿ ਜੋ ਅਸੀਂ ਉੱਥੇ ਜਾ ਕੇ ਕਰਨਾ ਹੈ, ਸਰਕਾਰਾਂ ਪਹਿਲਾਂ ਸਾਡੇ ਨਾਲ ਮਿਲ ਬੈਠ ਕੇ ਉਹਦਾ ਹੱਲ ਕੱਢ ਲੈਣ, ਤਾਂ ਜੋ ਅਸੀਂ ਜਾਈਏ ਨਾ ਫਿਰ ਰੋਕਾ ਰਕਾਈ ਜਾਂ ਇਸ ਤਰ੍ਹਾਂ 19 21 ਹੁੰਦੀ ਹੈ, ਉਹ ਨਾ ਹੋਵੇ। ਪਹਿਲਾਂ ਰਲ ਮਿਲ ਕੇ ਬੈਠ ਕੇ ਹੱਲ ਕੱਢਣਾ ਚਾਹੀਦਾ ਹੈ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।